Loha Channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਹਲ 11 ਹਲ ਆ ਜੀ। ਤੇ ਕਿੱਥੋਂ ਦੇ ਬਣੇ ਆ ਇਹ?
ਜੈਤੋ ਦੇ।
ਜੈਤੋ ਦੇ ਬਣੇ ਆ। ਤੇ ਹਲ ਤੁਸੀਂ ਵੇਖ ਸਕਦੇ ਹੋ, ਹਲਾਂ ਦੇ ਫਾਲੇ ਵੀ ਵੇਖ ਸਕਦੇ ਹੋ ਤੁਸੀਂ, ਰੰਗ ਕੀਤੇ ਹੋਏ ਨੇ ਹਲ, ਜਮਾਂ ਨਵੇਂ ਹਲ ਨੇ। ਇਹ ਵੀ ਘਰੇਲੂ ਹਲ ਨੇ। ਤੇ ਕੀ ਰੇਟ ਆ ਜੀ ਇਹਨਾਂ ਦਾ?
ਰੇਟ ਹੈਗਾ 22,000 ਰੁਪਈਆ।
ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਗੇ, ਤੁਹਾਡਾ ਮਾਣ ਤਾਣ ਰੱਖਿਆ ਜਾਊਗਾ। ਫੋਨ ਨੰਬਰ ਨੋਟ ਕਰ ਸਕਦੇ ਹੋ ਤੁਸੀਂ।
ਮੇਰਾ 9464113503।
ਅੱਛਾ, ਪਿੰਡ ਕੋਠੇ ਅਮਨਗੜ੍ਹ, ਮੱਲਣ, ਜ਼ਿਲ੍ਹਾ ਮੁਕਤਸਰ।
ਕਿਸੇ ਵੀ ਪ੍ਰਕਾਰ ਦੇ ਖੇਤੀਬਾੜੀ ਵਾਲੇ ਸੰਦ ਵੇਚਣ ਵਾਸਤੇ ਸਾਨੂੰ ਇਸ ਨੰਬਰ ਤੇ ਫੋਟੋ ਭੇਜ ਸਕਦੇ ਹੋ 8198820393 ਐਡ ਲਾਉਣ ਵਾਸਤੇ।